ਨਾਲ ਹੋਈ, ਉਸ ਦੇ ਬਾਬਤ ਆਪ ਜੀ ਦੇ ਨਾਲ ਗੁਰਮਤਿ ਵਿਚਾਰਾਂ ਦੀ ਸਾਂਝ ਪਾ ਰਹੇ ਸਨ। ਸਤਿਗੁਰੂ ਧੰਨ ਗੁਰੂ ਹਰਰਾਇ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਕੀਰਤਪੁਰ ਸਾਹਿਬ ਦੀ ਧਰਤੀ ਤੇ ਬਿਰਾਜਮਾਨ ਨੇ। ਬਠਿੰਡੇ ਦੇ ਏਰੀਏ ਦੇ ਵਿੱਚ ਮਹਾਰਾਜ ਦੇ ਇਲਾਕੇ 'ਚ ਕਾਲ ਪੈ ਗਿਆ, ਮਾਲਵੇ ਦੇਸ਼ ਵਿੱਚ ਕਾਲ ਪਿਆ, ਕਿਉਂਕਿ ਇੱਥੇ ਗੁਰੂ ਹਰਗੋਬਿੰਦ ਮਹਾਰਾਜ ਜੀ ਨੇ ਇਹ ਤੀਜੀ ਜੰਗ ਲੜੀ ਹੈ। ਸਤਿਗੁਰੂ ਧੰਨ ਗੁਰੂ ਹਰਰਾਇ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਜਦੋਂ ਸਿੱਖਾਂ ਨੇ ਆ ਕੇ ਬੇਨਤੀ ਕੀਤੀ ਨਾ, ਮਹਾਰਾਜ ਮਹਾਰਾਜ ਦੀ ਧਰਤੀ ਤੇ ਕਾਲ ਪਿਆ ਏ। ਗੁਰੂ ਹਰਰਾਇ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਿੱਖਾਂ ਨੂੰ ਤਾਕੀਦ ਕੀਤੀ, ਹੁਕਮ ਕੀਤਾ ਕਿ ਜਿੰਨੀ ਵੀ ਰਸਤ ਗੁਰੂ ਨਾਨਕ ਦੇ ਖਜ਼ਾਨੇ ਦੇ ਅੰਦਰ ਹੈ ਸਾਰੀ ਗੱਡਿਆਂ ਤੇ ਲੱਦੀ ਜਾਵੇ। ਗੱਡਿਆਂ ਦੇ ਉੱਤੇ ਰਾਸ਼ਨ ਲੱਦਿਆ। ਮਹਾਰਾਜ ਦੀ ਧਰਤੀ ਤੇ ਗੁਰੂ ਹਰਰਾਇ ਸਾਹਿਬ ਮਹਾਰਾਜ ਸਤਿਗੁਰ ਸੱਚੇ ਪਾਤਸ਼ਾਹ ਜੀ ਪਹੁੰਚਦੇ ਨੇ। ਉੱਥੇ ਜਾ ਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਹਰੇਕ ਘਰ ਦੇ ਵਿੱਚ ਹੋਕਾ ਦਿੱਤਾ, ਭਾਈ ਜੇ ਕਿਸੇ ਨੂੰ ਸੁੱਕੀ ਰਸਤ ਦੀ ਲੋੜ ਹੈ ਉਹ ਲੈ ਕੇ ਜਾ ਸਕਦਾ ਹੈ, ਜਿਸ ਨੇ ਇੱਥੇ ਪ੍ਰਸ਼ਾਦਾ ਪਾਣੀ ਛਕਣਾ ਹੈ ਇੱਥੇ ਪ੍ਰਸ਼ਾਦਾ ਪਾਣੀ ਛਕ ਸਕਦਾ ਹੈ। ਮਹਾਰਾਜ ਦੀ ਧਰਤੀ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦਾ ਭੌਰਾ ਹੈ ਕਾਲੇ ਖਾਂ। ਸਤਿਗੁਰੂ ਜੀ ਦਾ ਦਰਬਾਰ ਲੱਗਾ। ਸਮੁੱਚੀ ਸੰਗਤ ਗੁਰੂ ਹਰਰਾਇ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਨਮਸਕਾਰ ਕਰਦੀ ਹੈ। ਜਿਵੇਂ ਆਪ ਸਜ ਬੈਠੇ ਹੋ ਇਸੇ ਤਰ੍ਹਾਂ ਮਹਾਰਾਜ ਦੀ ਧਰਤੀ ਤੇ ਸੰਗਤ ਬੈਠੀ ਹੈ, ਸਤਿਗੁਰੂ ਜੀ ਦੇ ਉਪਦੇਸ਼ ਨੂੰ ਸੁਣਦੇ ਨੇ। ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਕੋਲੋਂ ਉਪਦੇਸ਼ ਸੁਣਿਆ ਜਾ ਰਿਹਾ ਹੈ। ਇੰਨੇ ਸਮੇਂ ਦੇ ਵਿੱਚ ਦੋ ਨੰਨ੍ਹੇ ਜਿਹੇ ਫੁੱਲ, ਭਾਵ ਕਿ ਦੋ ਨੰਨ੍ਹੇ ਜਿਹੇ ਬੱਚੇ, ਸਰੀਰ ਤੋਂ ਅਲਫ ਨੰਗੇ ਨੇ, ਸਰੀਰ ਦੇ ਉੱਤੇ ਕੋਈ ਕੱਪੜਾ ਨਹੀਂ ਹੈ ਤੇ ਜਿੱਥੇ ਸੰਗਤ ਜੋੜੇ ਉਤਾਰਦੀ ਹੈ ਸਭ ਤੋਂ ਪਿੱਛੇ ਜਾ ਕੇ ਖੜੇ ਨੇ। ਅੱਗੇ ਆਉਣਾ ਚਾਹੁੰਦੇ ਨੇ ਪਰ ਮਨ ਹੀ ਮਨ ਦੇ ਵਿੱਚ ਖਿਆਲ ਆਉਂਦਾ ਹੈ ਕਿ ਸਾਡੇ ਤਨ ਦੇ ਉੱਤੇ ਕੱਪੜਾ ਨਹੀਂ ਹੈ, ਅਸੀਂ ਸਤਿਗੁਰੂ ਜੀ ਦੇ ਪਾਵਨ ਦਰਬਾਰ ਦੇ ਵਿੱਚ ਕਿਵੇਂ ਆ ਸਕਦੇ ਹਾਂ, ਕਿਵੇਂ ਸਤਿਗੁਰੂ ਜੀ ਦੇ ਚਰਨਾਂ ਵਿੱਚ ਨਮਸਕਾਰ ਕਰ ਸਕਦੇ ਹਾਂ। ਮਹਾਰਾਜ ਜੀ ਦਾ ਧਿਆਨ ਪਿਆ। ਗੁਰੂ ਹਰਰਾਇ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਿੱਖਾਂ ਨੂੰ ਹੁਕਮ ਕੀਤਾ, ਕਹਿਣ ਲੱਗੇ ਜਾਓ ਭਾਈ ਉਹਨਾਂ ਦੋਨਾਂ ਫੁੱਲਾਂ ਨੂੰ, ਦੋਨਾਂ ਬੱਚਿਆਂ ਨੂੰ ਸਾਡੇ ਪਾਸ ਲੈ ਕੇ ਆਓ। ਦੋਨਾਂ ਬੱਚਿਆਂ ਨੂੰ ਸਿੱਖ ਸਤਿਗੁਰੂ ਜੀ ਦੇ ਕੋਲ ਲੈ ਕੇ ਆਏ। ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਉਹਨਾਂ ਨੇ ਨਮਸਕਾਰ ਕੀਤੀ। ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਗਲੇ ਦੇ ਵਿੱਚ ਹਜ਼ੂਰੀਆ ਸੀ, ਦੋ ਹਿੱਸੇ ਕੀਤੇ, ਉਹਨਾਂ ਦੋਨਾਂ ਬੱਚਿਆਂ ਦੇ ਨੰਗੇਜ਼ ਨੂੰ ਕੱਜਿਆ। ਨੰਗੇਜ਼ ਨੂੰ ਜਦੋਂ ਕੱਜਿਆ, ਸਰੀਰ ਕੱਜੇ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਪੁੱਛਿਆ, ਕਹਿਣ ਲੱਗੇ ਭਾਈ ਤੁਹਾਡਾ ਨਾਮ ਕੀ ਹੈ? ਇੱਕ ਨੇ ਆਖਿਆ ਮਹਾਰਾਜ ਮੇਰਾ ਨਾਮ ਹੈ ਫੂਲ, ਦੂਜੇ ਨੇ ਆਖਿਆ ਮਹਾਰਾਜ ਮੇਰਾ ਨਾਮ ਹੈ ਸੰਦਲੀ। ਜਦੋਂ ਇੰਨੀ ਗੱਲ ਕੀਤੀ ਤੇ ਇੱਕ ਬੱਚਾ ਉਹਨਾਂ ਦੇ ਵਿੱਚੋਂ ਢਿੱਡ ਤੇ ਹੱਥ ਮਾਰਦਾ ਏ, ਦੂਜਾ ਢਿੱਡ ਤੇ ਹੱਥ ਮਾਰ ਕੇ ਤੇ ਆਪਣੇ ਮੂੰਹ ਦੇ ਵੱਲ ਲੈ ਕੇ ਜਾਂਦਾ ਹੈ। ਭਾਵ ਸਤਿਗੁਰੂ ਗੁਰੂ ਹਰਰਾਇ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਸਮਝ ਗਏ ਕਿ ਇਹ ਭੁੱਖ ਦੇ ਮਾਰੇ ਹੋਏ ਨੇ। ਪਾਤਸ਼ਾਹ ਜੀ ਨੇ ਫਿਰ ਪੁੱਛਿਆ, ਆਖਣ ਲੱਗੇ ਇਹ ਢਿੱਡ ਤੇ ਹੱਥ ਕਾਹਤੋਂ ਮਾਰਦੇ ਹੋ? ਕਹਿਣ ਲੱਗੇ ਮਹਾਰਾਜ ਖਾਣ ਵਾਸਤੇ ਪ੍ਰਸ਼ਾਦਾ ਨਹੀਂ ਹੈ, ਘਰ ਦੇ ਵਿੱਚ ਅਨਾਜ ਦਾ ਦਾਣਾ ਨਹੀਂ ਹੈ, ਭੁੱਖ ਬਹੁਤ ਲੱਗੀ ਹੈ।
ਗੁਰੂ ਹਰਰਾਇ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਾਲੇ ਚੌਧਰੀ ਨੂੰ ਪੁੱਛਿਆ, ਆਖਣ ਲੱਗੇ, ਭਾਈ ਤੁਹਾਡਾ ਨਗਰ ਘੁੱਗ ਵਸਦਾ ਏ, ਕਾਲ ਤੇ ਹੁਣ ਪਿਆ ਏ, ਪਰ ਇਹਨਾਂ ਦੇ ਤਨ ਦੇ ਉੱਤੇ ਕੱਪੜਾ ਨਹੀਂ, ਕਾਰਨ ਕੀ ਏ? ਆਖਣ ਲੱਗਾ, ਮਹਾਰਾਜ ਮੇਰੇ ਭਰਾ ਦੇ ਇਹ ਪੁੱਤਰ ਨੇ, ਬਚਪਨ ਦੇ ਵਿੱਚ ਇਹਨਾਂ ਦੇ ਮਾਤਾ ਪਿਤਾ ਚੜ੍ਹਾਈ ਕਰ ਗਏ ਤੇ ਜਦੋਂ ਇਹਨਾਂ ਦਾ ਜਨਮ ਹੋਇਆ ਸੀ ਨਾ, ਕੁਝ ਸਮਾਂ ਬਾਅਦ ਮਾਤਾ ਪਿਤਾ ਚੜ੍ਹਾਈ ਕਰ ਗਏ ਤੇ ਨਗਰ ਦੇ ਵਿੱਚ ਇਹ ਇਉਂ ਕਹਿ ਲਈਏ ਲੋਕਾਂ ਦੇ ਮਨ ਵਿੱਚ ਇਹ ਖਿਆਲ ਆ ਗਿਆ ਕਿ ਪਰਿਵਾਰ ਦੇ ਵਿੱਚ ਇਹ ਦੋ ਬਾਲਕ ਜਦੋਂ ਦੇ ਜਨਮੇ ਨੇ, ਜਨਮ ਹੋਇਆ ਹੈ, ਇਹ ਮਨਹੂਸ ਬੱਚੇ ਇਹਨਾਂ ਦੇ ਘਰ ਪੈਦਾ ਹੋਏ ਨੇ, ਜਿਨ੍ਹਾਂ ਦੇ ਕਰਕੇ ਇਹਨਾਂ ਦੇ ਮਾਂ-ਬਾਪ ਚੜ੍ਹਾਈ ਕਰ ਗਏ। ਇਸ ਕਰਕੇ ਇਹਨਾਂ ਨੂੰ ਕੋਈ ਘਰ ਦੇ ਵਿੱਚ ਆਪਣੇ ਰੱਖਦਾ ਨਹੀਂ ਹੈ, ਪ੍ਰਸ਼ਾਦਾ ਪਾਣੀ ਵੀ ਨਹੀਂ ਦਿੰਦਾ। ਗੁਰੂ ਹਰਰਾਇ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਿਹਾ, ਕਾਲੇ ਖਾਂ ਇਹ ਤੇ ਤੇਰਾ ਹੀ ਪਰਿਵਾਰ ਹੈ, ਤੇਰੇ ਪਰਿਵਾਰ ਦੇ ਵਿੱਚੋਂ। ਕਾਲੇ ਖਾਂ ਨੇ ਆਖਿਆ, ਮਹਾਰਾਜ ਮਜਬੂਰੀਆਂ ਬਹੁਤ ਹੋ ਜਾਂਦੀਆਂ ਨੇ, ਪਰਿਵਾਰਾਂ ਦੀਆਂ ਮਜਬੂਰੀਆਂ ਹੋ ਜਾਂਦੀਆਂ ਨੇ, ਜਿਸ ਕਰਕੇ ਮੈਂ ਵੀ ਥੋੜ੍ਹਾ ਜਿਹਾ ਇਹਨਾਂ ਤੋਂ ਪਿਛਾਂਹ ਦਾ ਪੈਰ ਜਿਹੜਾ ਸੀ ਉਹ ਪੁੱਟਣ ਤੇ ਮਜਬੂਰ ਹੋ ਗਿਆ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਉਹਨਾਂ ਦੋਵਾਂ ਦੇ ਨਾਂ ਪੁੱਛੇ। ਨਾਂ ਪੁੱਛ ਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਿਹਾ, ਕਹਿਣ ਲੱਗੇ, ਜਾਓ ਪੁੱਤਰੋ, ਸਮਾਂ ਆਵੇਗਾ, ਤੁਹਾਡਾ ਰਾਜ ਜਮਨਾ ਤੋਂ ਲੈ ਕੇ ਸਤਲੁਜ ਤੱਕ ਤੁਹਾਡਾ ਰਾਜ ਹੋਵੇਗਾ। ਜਮਨਾ ਤੋਂ ਲੈ ਕੇ ਸਤਲੁਜ ਦੀ ਤੱਕ ਤੁਹਾਡੀਆਂ ਇਸ ਸੰਸਾਰ ਦੇ ਵਿੱਚ ਰਿਆਸਤਾਂ ਹੋਇਆ ਕਰਨਗੀਆਂ, ਫੂਲ ਤੇ ਸੰਦਲੀ। ਜਦੋਂ ਇੰਨੇ ਬਚਨ ਕਹੇ, ਸੰਗਤ ਦੇ ਵਿੱਚ ਕਾਲੇ ਖਾਂ ਦੀ ਪਤਨੀ ਬੈਠੀ ਸੀ। ਗੁਰੂ ਚਾਹੇ ਤੇ ਜਿਹਦੇ ਤੇ ਮਰਜ਼ੀ ਕਿਰਪਾ ਕਰ ਸਕਦਾ ਹੈ, ਪਰ ਹਾਂ ਜੇਕਰ ਕੋਈ ਚਤਰਾਈ ਨਾ ਆਖੇ ਨਾ ਕਿ ਮੈਂ ਚਤਰਾਈ ਦੇ ਨਾਲ ਗੁਰੂ ਕੋ ਕੁਝ ਪ੍ਰਾਪਤ ਕਰ ਸਕਾਂ, ਮਹਾਰਾਜ ਜੀ ਕਹਿੰਦੇ ਮਨੁੱਖ ਲੱਖ ਚਤਰਾਈਆਂ ਕਰ ਲੈ, ਪਰ ਚਤਰਾਈ ਨਾ ਚਤੁਰਭੁਜ ਪਾਈਏ, ਚਤਰਾਈ ਦੇ ਨਾਲ ਪ੍ਰਮਾਤਮਾ ਨਹੀਂ ਪ੍ਰਾਪਤ ਹੋ ਸਕਦਾ। ਕਾਲੇ ਖਾਂ ਦੀ ਘਰਵਾਲੀ ਜਦੋਂ ਘਰ ਗਈ, ਸ਼ਾਮ ਦਾ ਟਾਈਮ ਹੋਇਆ, ਆਪਣੇ ਪਤੀ ਨੂੰ ਆਖਦੀ, ਕਹਿਣ ਲੱਗੀ, ਗੁਰੂ ਕੇ ਸਿੱਖ ਤੇ ਤੁਸੀਂ ਹੋ, ਸਤਿਗੁਰੂ ਜੀ ਦੇ ਚਰਨਾਂ ਦੇ ਵਿੱਚ ਤੇ ਤੁਸੀਂ ਰਹਿੰਦੇ ਹੋ, ਪਰ ਇਹ ਤੇ ਉਲਟੀ ਗੰਗਾ ਵਗ ਤੁਰੀ, ਜਿਨ੍ਹਾਂ ਦਾ ਕੋਈ ਸਹਾਰਾ ਨਹੀਂ ਉਹਨਾਂ ਨੂੰ ਸਤਿਗੁਰੂ ਜੀ ਨੇ ਰਾਜ ਭਾਗ ਦੇ ਦਿੱਤਾ। ਤੁਸੀਂ ਗੁਰੂ ਹਰਰਾਇ ਸਾਹਿਬ ਮਹਾਰਾਜ ਜੀ ਦੇ ਚਰਨਾਂ ਵਿੱਚ ਰਹਿੰਦੇ ਹੋ ਤੇ ਤੁਹਾਨੂੰ ਕੁਝ ਵੀ ਨਹੀਂ। ਅਗਲੇ ਦਿਨ ਇਹਨੇ ਆਪਣੇ ਬੱਚਿਆਂ ਦੇ ਲੀੜੇ ਲਾਹ ਕੇ ਆਖਿਆ, ਜਾਓ ਪੁੱਤਰੋ, ਗੁਰੂ ਹਰਰਾਇ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਕੋਲ ਜਾ ਕੇ ਜਿਸ ਤਰੀਕੇ ਦੇ ਨਾਲ ਕੱਲ੍ਹ ਫੂਲ ਤੇ ਸੰਦਲੀ ਨੇ ਢਿੱਡ ਖੜਕਾਇਆ ਸੀ, ਅੱਜ ਤੁਸੀਂ ਵੀ ਆਪਣੇ ਪੇਟ ਤੇ ਹੱਥ ਮਾਰਿਓ। ਇਹਦੇ ਬੱਚੇ ਆਏ, ਗੁਰੂ ਹਰਰਾਇ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਕੋਲ ਆ ਕੇ ਜਦੋਂ ਉਹਨਾਂ ਨੇ ਪੇਟ ਦੇ ਉੱਤੇ ਹੱਥ ਮਾਰਿਆ, ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਨਾ ਭਾਈ, ਇਹ ਕੱਲ੍ਹ ਵਾਲੀ ਗੱਲ ਨਹੀਂ ਬਣੀ। ਕੱਲ੍ਹ ਜਿਹੜੇ ਆਏ ਸੀ ਉਹ ਆਪ ਚੱਲ ਕੇ ਆਏ ਸੀ, ਅੱਜ ਤੁਸੀਂ ਆਏ ਹੋ, ਅੱਜ ਤੁਹਾਨੂੰ ਭੇਜਿਆ ਗਿਆ ਹੈ। ਗੁਰੂ ਹਰਰਾਇ ਸਾਹਿਬ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਕਿਹਾ, ਕਹਿਣ ਲੱਗੇ, ਇੱਕ ਗੱਲ ਹੈ, ਘੋੜੇ ਤੁਹਾਡੇ ਵੀ ਜਮਨਾ ਤੱਕ ਚੱਲਣਗੇ, ਦੌੜਨਗੇ, ਪਰ ਹਾਂ ਆਪਣੇ ਮਨ ਦੇ ਅੰਦਰ ਇਹ ਖਿਆਲ ਰੱਖਿਓ, ਕਿ ਸੰਸਾਰ ਦੇ ਵਿੱਚ ਜਿੰਨਾ ਚਿਰ ਅਕਾਲ ਪੁਰਖ ਵਾਹਿਗੁਰੂ ਪ੍ਰਮਾਤਮਾ ਦੇ ਨਾਮ ਦੇ ਨਾਲ ਜੁੜੇ ਰਹੋਗੇ ਨਾ, ਬਰਕਤਾਂ ਓਨਾ ਚਿਰ ਤੁਹਾਡੀ ਝੋਲੀ ਵਿੱਚ ਪੈਂਦੀਆਂ ਰਹਿਣਗੀਆਂ। ਇਹ ਬਰਵਾ ਬਰਾੜ ਪਰਿਵਾਰਾਂ ਦੇ ਵਿੱਚੋਂ ਸੀ ਕਾਲਾ ਚੌਧਰੀ। ਅੱਗੇ ਜਾ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਤੱਕ ਇਹ ਪਰਿਵਾਰ ਚੱਲਦਾ ਹੈ। ਇਹ ਵਿਸ਼ਾ ਲੰਮੇਰਾ ਹੈ। ਮੇਰਾ ਕਹਿਣ ਤੋਂ ਇਹ ਭਾਵ ਹੈ, ਗੁਰੂ ਦੇ ਦੁਆਰੇ ਦੇ ਉੱਤੇ ਆ ਕੇ ਕੇਵਲ ਤੇ ਕੇਵਲ ਇਹੀ ਅਰਦਾਸ ਕਰਨੀ ਹੈ ਕਿ ਸਾਡੇ ਜਾਂ ਇਸ ਸੰਸਾਰ ਦੇ ਵਿੱਚ ਉਹ ਨਿਰੰਕਾਰ ਅਕਾਲ ਪੁਰਖ ਵਾਹਿਗੁਰੂ ਹਰੇਕ ਦੇ ਦਿਲ ਦੀ ਜਾਣਦਾ ਹੈ।